ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਸ਼ਨੀਵਾਰ ਨੂੰ ਕਿਹਾ ਜਾਂਦਾ ਹੈ ਕਿ ਸਰੋਂ ਦਾ ਤੇਲ ਲਾਓ ਤੇ ਇਹਦੇ ਨਾਲ ਪੈਸਾ ਵੀ ਆਵੇਗਾ ਤੇ ਨਾਲੇ ਤੁਹਾਡੇ ਘਰ ਬਰਕਤ ਵੀ ਆਵੇਗੀ। ਇਹਦੇ ਪਿੱਛੇ ਧਾਰਮਿਕ ਅਤੇ ਵਿਗਿਆਨਿਕ ਕਾਰਨ ਦੋਵੇਂ ਨੇ। ਤਾਂ ਆਓ ਜਾਣਦੇ ਹਾਂ ਸਭ ਤੋਂ ਪਹਿਲਾਂ ਧਾਰਮਿਕ ਕਾਰਨ। ਜੋ ਮਾਨਤਾਵਾਂ ਨੇ ਉਹ ਤੇ ਗੱਲ ਕਰਦੇ ਹਾਂ। ਕਿਹਾ ਜਾਂਦਾ ਹੈ ਵੀ ਸ਼ਨੀਵਾਰ ਤੇਲ ਲਾਓ। ਸ਼ਨੀਵਾਰ ਨੂੰ ਖਾਸ ਕਿਸਮ ਦੀਆਂ ਮਾਨਤਾਵਾਂ ਨਾਲ ਜੋੜਿਆ ਜਾਂਦਾ ਹੈ। ਇਹ ਦਿਨ ਕਿਹਾ ਜਾਂਦਾ ਹੈ ਵੀ ਸਰੋਂ ਦੇ ਤੇਲ ਨਾਲ ਵੀ ਕਿਤੇ ਨਾ ਕਿਤੇ ਜੋੜਿਆ ਜਾਂਦਾ ਹੈ ਅਤੇ ਇਸ ਦਿਨ ਲੋਕ ਸਰੋਂ ਦੇ ਤੇਲ ਦੀਆਂ ਵੱਖ-ਵੱਖ ਜੁਗਤਾਂ ਵੀ ਕਰਦੇ ਹਨ। ਕਹਿੰਦੇ ਨੇ ਸਾਨੂੰ ਇਹਦੇ ਨਾਲ ਫਾਇਦਾ ਵੀ ਹੁੰਦਾ ਹੈ। ਸ਼ਨੀਵਾਰ ਦੇ ਦਿਨ ਸਰੋਂ ਦੇ ਤੇਲ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਕਿਵੇਂ ਜੀਵਨ ਦੀਆਂ ਮੁਸ਼ਕਲਾਂ ਤੋਂ ਬਾਹਰ ਕੱਢਣ ਵਿੱਚ ਸਰੋਂ ਦਾ ਤੇਲ ਸਹਾਇਕ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਜੇ ਇਹਦੀ ਜੁਗਤ ਜਿਹੜੀ ਆਪਾਂ ਕਰਨੀ ਹੈ, ਉਹ ਇੱਕ ਭਾਂਡੇ ਦੇ ਵਿੱਚ ਤੇਲ ਪਾ ਲਓ। ਕਿਹਾ ਜਾਂਦਾ ਹੈ ਕਿ ਜਦੋਂ ਆਪਾਂ ਸਵੇਰੇ ਉੱਠੇ ਤੇ ਆਪਣੇ ਜਿਹੜਾ ਬੂਹਾ ਹੈ, ਮੁੱਖ ਦਰਵਾਜ਼ਾ ਹੈ, ਉਹਦੇ ਆਸੇ-ਪਾਸੇ ਇਹ ਤੇਲ ਜ਼ਰੂਰ ਚੋਵੋ। ਹੁਣ ਇਹਦੇ ਪਿੱਛੇ ਧਾਰਮਿਕ ਕਾਰਨ ਕੀ ਹੈ? ਕਹਿੰਦੇ ਵੀ ਘਰ ਦੇ ਵਿੱਚ ਜਿਹੜੀ ਵੀ ਨਕਾਰਾਤਮਕਤਾ, ਨੈਗੇਟਿਵ ਐਨਰਜੀ ਹੁੰਦੀ ਹੈ, ਉਹ ਸਾਰੀਆਂ ਹੀ ਸੋਖੀਆਂ ਜਾਂਦੀਆਂ ਨੇ। ਜਦੋਂ ਕਿ ਇਹ ਆਪਣੇ ਵੱਡੇ ਵਡੇਰੇ ਕਰਦੇ ਹੁੰਦੇ ਸੀ, ਜਦੋਂ ਵੀ ਕੋਈ ਚੰਗਾ ਕੰਮ ਹੁੰਦਾ ਸੀ, ਹੋਣ ਤੋਂ ਪਹਿਲਾਂ ਉਹ ਆਪਣੇ ਮੁੱਖ ਦਰਵਾਜ਼ੇ ਦੇ ਅੱਗੇ ਤੇਲ ਚੋਂਦੇ ਸੀ। ਉਹ ਕਹਿੰਦੇ ਸੀ ਵੀ ਜੋ ਵੀ ਬੁਰੀਆਂ ਬਲਾਵਾਂ ਨੇ, ਜੋ ਵੀ ਨਕਾਰਾਤਮਕ ਤਾਕਤਾਂ ਨੇ, ਉਹ ਸਾਰੀਆਂ ਬਾਹਰ ਹੀ ਰਹਿ ਜਾਣਗੀਆਂ। ਘਰ ਸਿਰਫ ਤੇ ਸਿਰਫ ਸ਼ੁਭ ਹੀ ਸ਼ੁਭ ਹੋਵੇਗਾ, ਘਰ ਵਿੱਚ ਚੰਗਾ ਹੀ ਚੰਗਾ ਹੋਵੇਗਾ। ਇਸ ਕਰਕੇ ਕਿਹਾ ਜਾਂਦਾ ਸੀ ਵੀ ਸ਼ਨੀਵਾਰ ਨੂੰ ਆਪਣੇ ਮੁੱਖ ਦਰਵਾਜ਼ੇ ਦੇ ਆਲੇ ਦੁਆਲੇ ਤੇਲ ਚੋਵੋ। ਦੂਸਰਾ ਇਹ ਹੈ ਕਿ ਆਪਾਂ ਜਦੋਂ ਮੁੱਖ ਦਰਵਾਜ਼ੇ ਦੇ ਅੱਗੇ ਤੇਲ ਚੋਂਦੇ ਹਾਂ ਤਾਂ ਇਹਦੇ ਨਾਲ ਜਿੰਨੀਆਂ ਆਪਣੇ ਘਰ ਦੇ ਵਿੱਚ ਬੈਕਟੀਰੀਆ ਕਹਿ ਲਓ, ਕੀੜੇ ਮਕੌੜੇ ਕਹਿ ਲਓ, ਉਹ ਘਰ ਦੇ ਅੰਦਰ ਨਹੀਂ ਆਉਂਦੇ, ਉਹ ਉੱਥੇ ਹੀ ਰਹਿੰਦੇ ਨੇ। ਇਹ ਵਿਗਿਆਨਿਕ ਕਾਰਨ ਹੈ। ਅਗਲੀ ਗੱਲ ਉਹ ਕਹਿੰਦੇ ਨੇ ਵੀ ਆਪਣੀ ਇੱਛਾ ਅਨੁਸਾਰ ਜਿੰਨਾ ਤੁਸੀਂ ਸਰੋਂ ਦਾ ਤੇਲ ਲੈ ਸਕਦੇ ਹੋ, ਓਨਾ ਤੇਲ ਲੈ ਲਓ। ਉਹਦੇ ਵਿੱਚ ਥੋੜਾ ਆਟਾ ਮਿਲਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਜਾਨਵਰ ਨੂੰ ਖਵਾ ਦਿਓ। ਇਹਦੇ ਪਿੱਛੇ ਧਾਰਮਿਕ ਕਾਰਨ ਇਹ ਆ ਕਿ ਇਹਦੇ ਨਾਲ ਕਹਿੰਦੇ ਦਾਨ ਪੁੰਨ ਹੋ ਜਾਂਦਾ ਹੈ ਤੇ ਇਹਦੇ ਨਾਲ ਫਿਰ ਜੋ ਵੀ ਆਪਣੇ ਦੁੱਖ ਤਕਲੀਫਾਂ ਨੇ ਉਹ ਦੂਰ ਹੋ ਜਾਂਦੀਆਂ ਨੇ। ਹੁਣ ਇਹਦੇ ਪਿੱਛੇ ਵਿਗਿਆਨਿਕ ਕਾਰਨ ਇਹ ਹੈ ਕਿ ਜਿਹੜਾ ਸਰੋਂ ਦਾ ਤੇਲ ਹੁੰਦਾ ਹੈ, ਉਹਦੀ ਤਾਸੀਰ ਠੰਡੀ ਹੁੰਦੀ ਹੈ। ਜਦੋਂ ਆਟੇ ਵਿੱਚ ਮਿਕਸ ਹੋ ਜਾਂਦਾ ਹੈ ਤਾਂ ਇਹਦੇ ਨਾਲ ਇੱਕ ਔਸ਼ਧੀ ਵਾਂਗ ਇਹ ਕੰਮ ਕਰਦਾ ਹੈ। ਜਦੋਂ ਆਪਾਂ ਇਹ ਕਿਸੇ ਜਾਨਵਰ ਨੂੰ ਦਵਾਂਗੇ ਤਾਂ ਇਹਦੇ ਨਾਲ ਜੋ ਵੀ ਜਾਨਵਰ ਇਹਨੂੰ ਖਾਵੇਗਾ, ਉਹਦੇ ਕਈ ਤਰ੍ਹਾਂ ਦੇ ਜੋ ਅੰਦਰੂਨੀ ਪੇਟ ਦੇ ਰੋਗ ਨੇ ਉਹ ਦੂਰ ਹੋਣਗੇ।
ਜਦੋਂ ਕਹਿੰਦੇ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਦੇ ਦੁੱਖ ਰੋਗ ਦੂਰ ਕਰਦੇ ਹਾਂ, ਤਾਂ ਵਾਹਿਗੁਰੂ ਵੀ ਆਪਣੇ ਤੇ ਖੁਸ਼ ਹੁੰਦੇ ਨੇ, ਉਹ ਵੀ ਮਿਹਰ ਭਰਿਆ ਹੱਥ ਆਪਣੇ ਤੇ ਰੱਖਦੇ ਨੇ। ਇਸ ਤਰ੍ਹਾਂ ਜੇ ਆਪਾਂ ਖਵਾਉਂਦੇ ਹਾਂ ਤੇ ਇਹਦੇ ਨਾਲ ਦਾਨ ਪੁੰਨ ਵੀ ਹੋਏਗਾ ਤੇ ਵਾਹਿਗੁਰੂ ਵੀ ਮਿਹਰ ਕਰਨਗੇ, ਕਿਉਂਕਿ ਕੁਦਰਤ ਦਾ ਇੱਕ ਨਿਯਮ ਹੈ, ਆਪਾਂ ਜੋ ਵੀ ਦਿੰਦੇ ਹਾਂ ਉਹ ਕਈ ਗੁਣਾ ਹੋ ਕੇ ਸਾਨੂੰ ਵਾਪਸ ਮਿਲਦਾ ਹੈ। ਜੇ ਸੁੱਖ ਦਵਾਂਗੇ ਤੇ ਸੁੱਖ ਮਿਲਣਗੇ ਤੇ ਜੇ ਦੁੱਖ ਦਵਾਂਗੇ ਤਾਂ ਦੁੱਖ ਹੀ ਸਾਨੂੰ ਮਿਲਣੇ ਨੇ। ਹੁਣ ਇਹ ਆਪਣੇ ਤੇ ਨਿਰਭਰ ਕਰਦਾ ਹੈ ਵੀ ਆਪਾਂ ਅਗਲੇ ਨੂੰ ਕੀ ਵੰਡਣਾ ਹੈ। ਆਪਾਂ ਸਭ ਹੀ ਕਰਦੇ ਹਾਂ ਵੀ ਜਦੋਂ ਵੀ ਪ੍ਰਸ਼ਾਦਾ ਬਣਾਉਂਦੇ ਹਾਂ ਤਾਂ ਕੁਝ ਜ਼ਿਆਦਾ ਹੀ ਬਣਾਉਂਦੇ ਹਾਂ ਕਿ ਜਦੋਂ ਵੀ ਕੋਈ ਲੋੜਵੰਦ ਆਵੇ, ਕੋਈ ਵੀ ਜਾਨਵਰ ਆਵੇ ਤਾਂ ਆਪਾਂ ਉਹਨੂੰ ਪ੍ਰਸ਼ਾਦਾ ਜ਼ਰੂਰ ਪਾਉਂਦੇ ਹਾਂ। ਕਿਹਾ ਜਾਂਦਾ ਹੈ ਵੀ ਇਹ ਕਰੋ ਕਿ ਸਰੋਂ ਦਾ ਤੇਲ ਉੱਤੇ ਲਗਾ ਕੇ ਤੇ ਰੋਟੀ ਦੇ ਜੇ ਹੋ ਸਕੇ ਤਾਂ ਉੱਤੇ ਗੁੜ ਵੀ ਪਾ ਲਓ। ਇਹ ਤੁਹਾਡੇ ਘਰ ਦਾ ਜੋ ਵੀ ਜੀ ਹੈ ਹਮੇਸ਼ਾ ਚਿੜਚਿੜਾ ਰਹਿੰਦਾ ਹੈ, ਜਿਹਨੂੰ ਬੜਾ ਜ਼ਿਆਦਾ ਗੁੱਸਾ ਆਉਂਦਾ ਹੈ ਜਾਂ ਬਿਨ ਗੱਲ ਤੋਂ ਉਹਦੇ ਅੰਦਰ ਹੈ ਵੀ ਐਵੇਂ ਉਹਦਾ ਉਤਾਵਲਾਪਨ ਆਉਂਦਾ ਹੈ, ਜੋ ਹਰ ਕਿਸੇ ਨਾਲ ਲੜਾਈ ਝਗੜੇ ਕਰਦਾ ਹੈ, ਜਾਂ ਘਰ ਜਵਾਕ ਹੈ ਜੋ ਬੜਾ ਜ਼ਿਆਦਾ ਬਿਨਾਂ ਗੱਲ ਤੋਂ ਰੋਂਦਾ ਹੈ ਤੇ ਕਿਹਾ ਜਾਂਦਾ ਹੈ ਉਹਦੇ ਉੱਤੋਂ ਰੋਟੀ ਵਾਰ ਕੇ ਕਿਸੇ ਜਾਨਵਰ ਨੂੰ ਖਵਾ ਦਿੱਤੀ ਜਾਵੇ। ਇਹਦੇ ਨਾਲ ਕੀ ਹੈ ਕਿ ਉਹ ਜੋ ਬੱਚਾ ਹੈ ਜਾਂ ਘਰ ਦਾ ਕੋਈ ਜੀ ਹੈ ਉਸ ਦਾ ਚਿੜਚਿੜਾਪਣ ਦੂਰ ਹੋ ਜਾਵੇਗਾ। ਆਪਣੇ ਵੱਖ-ਵੱਖ ਜਦੋਂ ਆਪਾਂ ਕਹਿ ਲਈਏ ਵੀ ਆਪਣੇ ਜਿਹੜੇ ਸਿਆਣੇ ਸਨ, ਆਪਣੇ ਵੱਡੇ ਵਡੇਰੇ ਸਨ, ਉਹ ਲੰਬੇ ਸਮੇਂ ਤੋਂ ਐਵੇਂ ਕਰਦੇ ਆ ਰਹੇ ਸਨ। ਹੁਣ ਇਸ ਦੇ ਪਿੱਛੇ ਉਹਨਾਂ ਨੇ ਧਾਰਨਾ ਕੀ ਬਣਾਈ ਸੀ? ਉਹ ਜਾਣਦੇ ਸੀ ਕਿ ਅਗਲੀ ਗੱਲ ਉਹ ਕਹਿੰਦੇ ਨੇ ਵੀ ਇਸ ਦਿਨ ਨਾ ਆਪਣੇ ਵਾਲਾਂ ਵਿੱਚ ਸਰੋਂ ਦਾ ਤੇਲ ਜ਼ਰੂਰ ਲਾਓ ਤੇ ਇਹਦੇ ਨਾਲ ਸਭ ਕੁਝ ਸ਼ੁਭ ਹੋਵੇਗਾ। ਇਹ ਧਾਰਮਿਕ ਕਾਰਨ ਹੈ ਤੇ ਹੁਣ ਇਹਦੇ ਪਿੱਛੇ ਵਿਗਿਆਨਕ ਕਾਰਨ ਇਹ ਹੈ ਵੀ ਆਪਣੇ ਜਿਹੜੇ ਵੱਡੇ ਵਡੇਰੇ ਸਨ ਉਹਨਾਂ ਦੇ ਸਿਰ ਕਦੇ ਵੀ ਨਹੀਂ ਸਨ ਦੁਖਦੇ, ਜਾਂ ਕਹਿ ਲਓ ਵੀ ਉਹਨਾਂ ਦੇ ਵਾਲ ਬੜੇ ਘੱਟ ਚਿੱਟੇ ਹੁੰਦੇ ਸਨ ਤੇ ਸਿਰ ਮਜ਼ਬੂਤ ਹੁੰਦੇ ਸਨ। ਉਹ ਅੱਜ ਦੇ ਦਿਨ ਜਿਵੇਂ ਆਪਾਂ ਕਹਿੰਦੇ ਹਾਂ ਵੀ ਸਾਡਾ ਸਿਰ ਦੁਖਦਾ ਏ, ਵਾਲ ਉਮਰ ਤੋਂ ਪਹਿਲਾਂ ਹੀ ਚਿੱਟੇ ਹੋ ਜਾਂਦੇ ਨੇ, ਜਾਂ ਕਹਿ ਲਓ ਵੀ ਵਾਲ ਬੜੇ ਝੜਦੇ ਨੇ, ਐਵੇਂ ਹੀ ਕਈ ਤਰ੍ਹਾਂ ਦੀਆਂ ਆਪਾਂ ਨੂੰ ਦਿੱਕਤਾਂ ਹੋ ਗਈਆਂ ਨੇ। ਕਈ ਕਹਿੰਦੇ ਨੇ ਵੀ ਸਾਨੂੰ ਮਾਈਗ੍ਰੇਨ ਹੋ ਗਿਆ ਹੈ, ਸਾਡਾ ਅੱਧਾ ਸਿਰ ਦੁਖਦਾ ਹੀ ਰਹਿੰਦਾ ਹੈ, ਐਵੇਂ ਹੀ ਵੱਖ-ਵੱਖ ਤਰ੍ਹਾਂ ਦੇ ਸਾਨੂੰ ਰੋਗ ਲੱਗ ਗਏ ਨੇ। ਤਾਂ ਜੇਕਰ ਆਪਾਂ ਹਫ਼ਤੇ ਵਿੱਚ ਇੱਕ ਵਾਰ ਵੀ ਸਰੋਂ ਦਾ ਤੇਲ ਆਪਾਂ ਆਪਣੇ ਸਿਰ ਦੇ ਵਿੱਚ ਲਗਾਉਂਦੇ ਹਾਂ ਤਾਂ ਇਹਦੇ ਨਾਲ ਜਿਵੇਂ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋਣਾ, ਵਾਲ ਝੜਨਾ, ਜਾਂ ਕਿਸੇ ਨੂੰ ਮਾਈਗ੍ਰੇਨ ਹੈ ਜਾਂ ਕਿਸੇ ਨੂੰ ਸਰਵਾਈਕਲ ਹੈ, ਤਾਂ ਉਹ ਇਹਦੇ ਨਾਲ ਹੀ ਠੀਕ ਹੋ ਜਾਣਗੀਆਂ। ਕਰਨਾ ਕੀ ਹੈ, ਹਲਕਾ ਹਲਕਾ ਆਪਣੇ ਸਿਰ ਵਿੱਚ ਲਗਾਓ। ਇਸ ਦੇ ਨਾਲ ਜਿੰਨੇ ਵੀ ਤੁਹਾਡੇ ਸਿਰ ਸੰਬੰਧੀ ਰੋਗ ਨੇ, ਜਿਵੇਂ ਕਈਆਂ ਦਾ ਸਿਰ ਬਹੁਤ ਜ਼ਿਆਦਾ ਦੁਖਦਾ ਹੈ, ਇਸ ਨਾਲ ਸਭ ਠੀਕ ਹੋ ਜਾਣਗੇ। ਉਸ ਸਮੇਂ ਕਿਹੜਾ ਡਾਕਟਰ ਹੁੰਦੇ ਸੀ, ਆਪਣੇ ਵੱਡੇ ਵਡੇਰੇ ਇਹੀ ਘਰੇਲੂ ਇਲਾਜ ਕਰਿਆ ਕਰਦੇ ਸੀ ਜਿਸ ਦੇ ਨਾਲ ਉਹ ਨਿਰੋਗ ਰਹਿੰਦੇ ਸੀ। ਪਰ ਅੱਜ ਆਪਾਂ ਇਹਨਾਂ ਚੀਜ਼ਾਂ ਤੋਂ ਕੋਹਾਂ ਦੂਰ ਹੋ ਗਏ ਹਾਂ।
ਜਮਾਂ ਹੀ ਸਿਰ ਦੇ ਨੇੜੇ ਤੇਲ ਨੂੰ ਆਉਣ ਵੀ ਨਹੀਂ ਦਿੰਦੇ ਤੇ ਫਿਰ ਕਹਿੰਦੇ ਆ ਕਿ ਸਿਰ ਦੁਖਦਾ ਏ, ਬੁਢਾਪਾ ਆ ਗਿਆ, ਵਾਲ ਝੜਦੇ ਨੇ, ਵਾਲ ਚਿੱਟੇ ਹੋ ਗਏ ਨੇ। ਆਪਾਂ ਆਪ ਵੀ ਨਹੀਂ ਲਾਉਣਾ ਤਾਂ ਜਵਾਕਾਂ ਨੂੰ ਵੀ ਤੁਸੀਂ ਕੀ ਸਿਖਾਉਣਾ ਏ। ਇਸ ਲਈ ਹਫ਼ਤੇ ਵਿੱਚ ਇੱਕ ਵਾਰ ਸਿਰ ਵਿੱਚ ਸਰੋਂ ਦਾ ਤੇਲ ਜ਼ਰੂਰ ਲਗਾਓ। ਤੁਸੀਂ ਇੱਕ ਮਹੀਨਾ ਲਗਾ ਕੇ ਦੇਖੋ, ਹਫ਼ਤੇ ਵਿੱਚ ਇੱਕ ਵਾਰ ਦੇ ਹਿਸਾਬ ਨਾਲ ਮਹੀਨੇ ਵਿੱਚ 4 ਵਾਰ ਹੀ ਲਗਾਉਣਾ ਹੈ ਤੇ ਤੁਸੀਂ ਆਪ ਕਹੋਗੇ ਕਿ ਇੱਕ ਮਹੀਨੇ ਵਿੱਚ ਕਿੰਨਾ ਜ਼ਿਆਦਾ ਫਰਕ ਪੈ ਜਾਵੇਗਾ। ਅਗਲੀ ਗੱਲ, ਜੋ ਸਿਆਣੇ ਲੋਕ ਨੇ ਉਹ ਇਹ ਦੱਸਦੇ ਨੇ ਕਿ ਇਸ ਦਿਨ ਜੋ ਅਸੀਂ ਆਪਣੇ ਘਰ ਵਿੱਚ ਜੋਤ ਜਗਾਉਂਦੇ ਆ ਨਾ, ਉਹ ਸਰੋਂ ਦੇ ਤੇਲ ਦੀ ਜਗਾਈ ਜਾਵੇ। ਇਸ ਦੇ ਨਾਲ ਸਾਡੇ ਆਸੇ-ਪਾਸੇ ਦਾ ਵਾਤਾਵਰਨ ਠੀਕ ਰਹੇਗਾ, ਹਵਾ ਸਾਫ਼ ਹੋ ਜਾਵੇਗੀ। ਜੋ ਵੀ ਹਵਾ ਦੇ ਵਿੱਚ ਬੈਕਟੀਰੀਆ ਨਾਲ ਰੋਗ ਪਨਪਦੇ ਨੇ ਉਹ ਸਾਰੇ ਹੀ ਦੂਰ ਹੋ ਜਾਣਗੇ, ਵਾਤਾਵਰਨ ਬਿਲਕੁਲ ਸਾਫ਼ ਹੋ ਜਾਵੇਗਾ ਤੇ ਆਪਣੇ ਫੇਫੜਿਆਂ ਤੱਕ ਬਿਲਕੁਲ ਸਾਫ਼ ਆਕਸੀਜਨ ਪਹੁੰਚੇਗੀ। ਇਸ ਦੇ ਨਾਲ ਮਨੁੱਖ ਨੂੰ ਜੋ ਵੀ ਦਿਲ ਸੰਬੰਧੀ ਰੋਗ ਨੇ ਉਹ ਬਿਲਕੁਲ ਹੀ ਠੀਕ ਹੋ ਜਾਣਗੇ। ਜਦੋਂ ਰੋਗ ਹੀ ਨਾ ਹੋਏ ਤਾਂ ਫਿਰ ਪੈਸਾ ਵੀ ਫਜ਼ੂਲ ਖਰਚ ਨਹੀਂ ਹੋਵੇਗਾ। ਜੋ ਪੈਸਾ ਦਵਾਈਆਂ ਤੇ ਖਰਚ ਹੁੰਦਾ ਸੀ ਉਹਦੀ ਵੀ ਬਚਤ ਹੋ ਜਾਵੇਗੀ। ਜੋ ਵੀ ਕਮਾਵਾਂਗੇ ਉਹਦੀ ਬਚਤ ਹੀ ਹੋਵੇਗੀ। ਹਰ ਕਿਸੇ ਚੀਜ਼ ਦੇ ਦੋ ਪੱਖ ਹੁੰਦੇ ਨੇ, ਇੱਕ ਧਾਰਮਿਕ ਪੱਖ ਅਤੇ ਦੂਜਾ ਵਿਗਿਆਨਿਕ ਪੱਖ। ਆਪਾਂ ਧਾਰਮਿਕ ਕਾਰਨਾਂ ਨੂੰ ਛੇਤੀ ਮੰਨਦੇ ਹਾਂ, ਇਸ ਲਈ ਵਿਗਿਆਨ ਹਰੇਕ ਚੀਜ਼ ਨੂੰ ਧਰਮ ਨਾਲ ਜੋੜ ਦਿੰਦਾ ਹੈ, ਜਿਸ ਦੇ ਕਾਰਨ ਇਨਸਾਨ ਉਹਨੂੰ ਛੇਤੀ ਸੁਣਦਾ ਹੈ ਤੇ ਉਹਦੇ ਤੇ ਅਮਲ ਛੇਤੀ ਕਰਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।